ਅਸੀਂ ਦੱਸਣ ਲੱਗੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਕਿਹਦੀ ਦੁਕਾਨ ਕਿੰਨੀ ਮਸ਼ਹੂਰ ਆ ਤੇ ਕਿਹੜਾ ਬੰਦਾ ਕਿਹੜੇ ਕੰਮ ਕਰਕੇ ਮਸ਼ਹੂਰ ਆ। ਲਓ ਸੁਣੋ ਫਿਰ। ਕਹਿੰਦੇ ਪਰਚੂਨ ਦੀਆਂ ਦੁਕਾਨਾਂ ਚੜ੍ਹਾਈ ਆ ਪੱਪੀ, ਜੱਗੀ ਤੇ ਵੀਰੇ ਦੀ। ਆ ਟੇਲਰਾਂ ਤੋਂ ਫਿਰ ਰੀਸ ਨਹੀਂ ਹੁੰਦੀ ਕਹਿੰਦੇ ਮਹਿੰਦਰ ਕੇ ਸੀਰੇ ਦੀ। ਆ ਮੂੰਹ ਤੇ ਆ ਜੇ ਗੱਲ ਰੁਕੇ ਨਾ ਮੇਰੇ ਸਾਲੇ ਦੀ। ਆ ਬਿਜਲੀ ਦੇ ਕੰਮ 'ਚ ਚਰਚਾ ਕਹਿੰਦੇ ਪਿਰਥੀ ਕੇ ਕਾਲੇ ਦੀ। ਉਹ ਡੈਰੀਆਂ 'ਚ ਨਾਂ ਚੱਲੇ ਹੈਂਗਰੀ ਤੇ ਹਰਜੀਤ ਦਾ। ਉਹ ਕਹਿੰਦੇ ਮੱਚਦਾ ਨਹੀਂ ਨਰਮਾ ਜਿਹੜਾ ਛੋਟੇ ਨੇ ਬੀਜਤਾ। ਉਹ ਮੇਰੇ ਪਿੰਡ ਵਿੱਚ ਮੰਨਤਾ ਆ ਪੂਰੀ ਬਾਬੇ ਵਾਲੇ ਦੀ। ਆ ਡਾਕਟਰਾਂ 'ਚ ਚੜ੍ਹਾਈ ਆ ਕਹਿੰਦੇ ਗੁਰਪਿਆਰ, ਜਗਦੇਵ, ਜਗਸੀਰ ਤੇ ਮਹਿਮੇ ਵਾਲੇ ਦੀ। ਆ ਚਾਚੀ ਕਹਿੰਦੀ ਤਾਈ ਨੂੰ ਮੈਂ ਸੇ- ਦੁਕਾਨ ਤੇ ਜਾਨੀ ਆ, ਆ ਬੱਬੂ ਸ਼ਰਮੇ ਦੀ ਸੇਲ ਦੀ ਤਾਂ ਕਹਿੰਦੇ ਦੁਨੀਆ ਦੀਵਾਨੀ ਆ। ਆ ਪਰਮਜੀਤ ਤੇ ਹੈਪੀ ਦਾ ਡੈਕ ਸਪੀਕਰਾਂ ਨੂੰ ਪਾੜਦਾ। ਆ ਮੈਡੀਕਲਾਂ 'ਚ ਨਾਮ ਮਸ਼ਹੂਰ ਆ ਰਾਜ ਤੇ ਬਰਾੜ ਦਾ। ਆ ਚਰਨਾ ਲੈਂਦਾ ਨਾਪ ਪਜਾਮੇ ਤੇ ਝੁੱਗੇ ਦਾ। ਆ ਬਰਫ਼ ਚ ਲਿਆਉਣ ਨਾ ਆਉਂਦਾ ਖੱਤਰੀਆਂ ਦੇ ਗੁੱਗੇ ਦਾ। ਆ ਕਾਕੇ ਤੇ ਸ਼ੈਂਟੀ ਦੀ ਦੁਕਾਨ ਛੱਪੜ ਦੇ ਕੋਲ ਦੱਸੀ ਦੀ। ਆ ਬੂਟਾਂ ਲੋਰਾਂ 'ਚ ਚੜ੍ਹਾਈ ਆ ਕਹਿੰਦੇ ਚੱਗੇ ਕੇ ਜੱਸੀ ਦੀ। ਆ ਮੋਬਾਈਲਾਂ 'ਚ ਦੁਕਾਨ ਆ ਮਸ਼ਹੂਰ ਕਹਿੰਦੇ ਕੇਛੇ ਕੇ ਗੋਰੇ ਦੀ। ਆ ਮਿਸਤਰੀਆਂ 'ਚ ਚੜ੍ਹਾਈ ਆ ਗੰਮਾ, ਸੁੱਖਾ, ਪਾਲਾ, ਬੂਟਾ, ਲਾਭ, ਜੈਲੀ ਤੇ ਮੁਖਤਿਆਰ ਕੇ ਕੌਰੇ ਦੀ। ਮਨਿਆਰੀ ਦੇ ਵਿੱਚ ਨਾਂ ਚੱਲੇ ਜਗਦੀਸ਼ ਦਾ। ਆ ਕਹਿੰਦੇ ਪੰਮੇ ਦਾ ਵੀ ਕੰਮ ਆ ਸਿਖਰਾਂ ਤੇ ਮੀਟ ਦਾ। ਕੱਪੜਿਆਂ ਦਾ ਕੰਮ ਕੱਪੜਿਆਂ ਦਾ ਕੰਮ ਛੋਟੇ ਤੇ ਸਿਧਾਣੇ ਦਾ। ਆ ਪਲੰਬਰ 'ਚ ਨਾਂ ਚੱਲੇ ਰਾਮਪਾਲ ਤੇ ਵੀਰੇ ਮਰਜਾਣੇ ਦਾ। ਰਣਜੀਤ ਸਿੰਘ ਮਾਸਟਰ ਬੱਚਿਆਂ ਦੇ ਚਹੇਤੇ ਨੇ। ਆ ਸਾਰੇ ਹੀ ਨਾਂ ਲਿਖਤੇ ਜੋ ਜੋ ਮੈਨੂੰ ਚੇਤੇ ਨੇ। ਹੁਨਰਾਂ ਵਾਲਿਆਂ ਦੇ ਹੋ ਗਏ, ਨਾਂ ਰਹਿ ਗਿਆ ਸਲੱਗਾਂ ਦਾ। ਆ ਜੰਟੀ ਦਾ ਵੀ ਕੰਮ ਹੈ ਕਹਿੰਦੇ ਸਿਖਰਾਂ ਤੇ ਡੱਗਾਂ ਦਾ। ਜੰਟੀ ਦਾ ਵੀ ਕੰਮ ਹੈ ਕਹਿੰਦੇ ਸਿਖਰਾਂ ਤੇ ਡੱਗਾਂ ਦਾ। ਜੋ ਭਾਈ ਰਹਿ ਗਿਆ ਤਾਂ ਮੈਨੂੰ ਫੋਨ ਕਰਕੇ ਦੱਸ ਦਿਓ, ਅਸੀਂ ਉਹਨਾਂ ਦੇ ਵੀ ਨਾਂ ਜ਼ਰੂਰ ਪਾਵਾਂਗੇ। ਸੋ ਧੰਨਵਾਦ।